ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, PM-KISAN ਸਨਮਾਨ ਨਿੱਧੀ ਯੋਜਨਾ ਤਹਿਤ ਜਿਨ੍ਹਾਂ ਦੇ KYC ਕਰਕੇ ਪੈਸੇ ਰੁਕੇ ਹੋਏ ਆ, ਅੱਜ ਮੈਂ ਤੁਹਾਨੂੰ ਤੁਹਾਡੇ ਫੋਨ ਰਾਹੀਂ ਇੱਕ ਸੌਖਾ ਜਿਹਾ ਤਰੀਕਾ ਦੱਸੂੰਗਾ, ਜਿਸ ਨਾਲ ਤੁਸੀਂ ਘਰ ਬੈਠੇ ਹੀ ਮੋਬਾਈਲ ਫੋਨ ਰਾਹੀਂ KYC ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਦੇ ਫੋਨ ਦੇ ਵਿੱਚ Google Play Store ਤੋਂ PM-KISAN app ਤੁਸੀਂ ਡਾਊਨਲੋਡ ਕਰ ਲੈਣੀ ਆ। ਜੇ ਮੇਰੇ ਪਹਿਲਾਂ PM-KISAN app download ਕੀਤੀ ਹੋਈ ਆ, ਐਪ ਖੋਲ੍ਹ ਕੇ ਇੱਥੇ ਜਿਵੇਂ ਆਪਸ਼ਨਸ ਆਉਂਦੀਆਂ, ਲੌਗਇਨ ਕਰਕੇ ਇੱਥੇ ਚਾਰ ਤਰ੍ਹਾਂ ਦੀ ਆਪਸ਼ਨ ਆ ਰਹੀਆਂ। ਆਪਾਂ ਬੈਨੀਫਿਸ਼ਰੀ ਸਿਲੈਕਟ ਕਰ ਲੈਣਾ, ਫਿਰ ਆਪਾਂ ਆਧਾਰ ਕਾਰਡ ਨੰਬਰ ਭਰਨਾ। ਫਿਰ ਜਿਹੜਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਅਟੈਚ ਹੋਵੇਗਾ, ਉਸ 'ਤੇ ਇੱਕ 6 ਅੱਖਰਾਂ ਦਾ ਮੈਸੇਜ ਆ ਜਾਊਗਾ। ਫਿਰ ਆਪਾਂ ਮੈਸੇਜ ਰਾਹੀਂ ਆਪਣੀ ID login ਕਰ ਲੈਣੀ ਆ। ਜਿਵੇਂ ਇਹਨਾਂ ਦੀ ਲੌਗਇਨ ਹੋ ਗਈ। ਫਿਰ ਇੱਥੇ ਡੈਸ਼ਬੋਰਡ ਵਿੱਚ ਜਾ ਕੇ ਜੋ ਆਪਣੀ ਘਾਟ ਵਾਧ ਆ ਆਪਣੇ ਖਾਤੇ ਦੇ ਵਿੱਚ, ਇਹਨਾਂ ਦੀ ਜ਼ਮੀਨ ਦੀ ਜਮ੍ਹਾਂਬੰਦੀ ਚੜ੍ਹੀ ਹੋਈ ਆ, ਬੈਂਕ ਰਿਕਾਰਡ ਸਹੀ ਆ, ਪਰ KYC ਨੋ ਆ, ਉਹਨੂੰ ਸਿਲੈਕਟ ਕਰਕੇ "Click here to complete your KYC", ਸਿਰਫ ਇੱਥੇ ਇੱਕ MPIN ਭਰ ਲੈਣਾ, ਜੋ ਫੋਰਗੇਟ ਕਰ ਲੈਣਾ MPIN। ਦੁਬਾਰਾ ਇੱਕ ਮੈਸੇਜ ਆਊਗਾ, 280305। ਫਿਰ ਆਪਦਾ ਇੱਕ MPIN select ਕਰ ਲੈਣਾ, ਜਿਵੇਂ ਕੋਈ ਵੀ ਆਪਣੇ ਨੰਬਰ 6 ਅੱਖਰਾਂ ਦਾ MPIN select ਕਰਕੇ ਤੁਸੀਂ ਰੱਖ ਸਕਦੇ ਹੋ। ਜਿਵੇਂ ਕਰ ਲਿਆ, ਫਿਰ ਬਾਅਦ ਚੋਂ ਡੈਸ਼ਬੋਰਡ ਵਿੱਚ ਜਾ ਕੇ ਜੋ ਚੀਜ਼ ਆਪਣੀ ਦਰੁਸਤ ਕਰਨ ਵਾਲੀ ਆ, ਉਹਦੇ ਵਿੱਚ ਕਲਿੱਕ ਕਰਕੇ MPIN ਭਰ ਕੇ, ਨੰਬਰ ਭਰ ਕੇ, 6 ਅੱਖਰਾਂ ਦਾ ਕੋਡ ਇੱਦਾਂ ਕਰਕੇ ਦੇ ਕੇ, ਫਿਰ ਆਪਣੇ ਕੋਲ ਇੱਕ ਆਹ ਚੀਜ਼ ਖੁੱਲ੍ਹ ਜੇਗੀ। ਜਿਵੇਂ ਆਪਣੇ ਕੋਲ ਕਿਸਾਨ ਵੀਰ ਖੜ੍ਹੇ ਆ, ਤੁਸੀਂ ਅੱਖਾਂ ਝਪਕ ਦਿਓ ਇੱਦਾਂ ਇੱਕ ਵਾਰੀ, ਜਦੋਂ ਝਪਕ ਦਿਓ, ਇਮੇਜ ਕੈਪਚਰ ਹੋ ਗਈ। ਆਹ ਦੇਖੋ ਜੀ, ਨਾਲ ਦੀ ਨਾਲ ਹੀ 24 ਘੰਟਿਆਂ ਦੇ ਵਿੱਚ ਇਹਨਾਂ ਦੀ KYC system ਦੇ ਵਿੱਚ ਅਪਡੇਟ ਹੋ ਜੂਗੀ। ਸੋ ਕਿਸਾਨ ਵੀਰੋ, ਆਪਾਂ ਇੱਦਾਂ ਹੀ ਘਰੇ ਬੈਠੇ ਸੌਖੇ ਜਿਹੇ ਤਰੀਕੇ ਨਾਲ ਇੱਕ ਐਪ ਡਾਊਨਲੋਡ ਕਰਕੇ ਬਿਨਾਂ ਕੋਈ ਦੁਕਾਨਦਾਰਾਂ ਨੂੰ ਦੁਕਾਨਾਂ ਤੇ ਪੈਸੇ ਦੇ ਕੇ ਆਪਾਂ ਘਰ ਬੈਠੇ ਹੀ ਸਸਤੇ ਤਰੀਕੇ 'ਚ ਆਪਣੀ KYC ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।